ہیگا کوی دا خیال جو میں تہاڈے سامنے پیش کرن لگا۔ ਇੱਕ ਦਿਨ ਸਿੱਖ ਇਤਿਹਾਸ ਦੇ ਵਰਕਿਆਂ ਨੂੰ, ਇੱਕ ਦਿਨ ਸਿੱਖ ਇਤਿਹਾਸ ਦੇ ਵਰਕਿਆਂ ਨੂੰ, ਤੇ ਹੈ ਸੀ ਫੋਲਦਾ ਬੜੇ ਆਨੰਦ ਅੰਦਰ। ਹੈ ਸੀ ਫੋਲਦਾ ਬੜੇ ਆਨੰਦ ਅੰਦਰ, ਰੱਬੀ ਨੂਰ ਇੱਕ ਪੈ ਗਿਆ ਨਜ਼ਰ ਮੇਰੀ। ਰੱਬੀ ਨੂਰ ਇੱਕ ਪੈ ਗਿਆ ਨਜ਼ਰ ਮੇਰੀ, ਮਾਛੀਵਾੜੇ ਦੇ ਬਿਖਰੇ ਪੰਧ ਅੰਦਰ।
ਪੰਧ ਅੰਦਰ।
ਮਾਛੀਵਾੜੇ ਦੇ ਬਿਖਰੇ ਪੰਧ ਅੰਦਰ। ਉਹ ਫਿਰਦੇ ਫਿਰਦਿਆਂ ਜਦ ਚਮਕੌਰ ਤੋੜੀ। ਫਿਰਦੇ ਫਿਰਦਿਆਂ ਜਦ ਚਮਕੌਰ ਤੋੜੀ, ਤੇ ਪਹੁੰਚ ਗਿਆ ਸਾਂ ਮੈਂ ਸਰਹੰਦ ਅੰਦਰ।
ਵਾਹ ਜੀ ਵਾਹ।
ਪਹੁੰਚ ਗਿਆ ਸਾਂ ਮੈਂ ਸਰਹੰਦ ਅੰਦਰ, ਡਿੱਠੇ ਲਾਲ ਮਾਸੂਮ ਦਸਮੇਸ਼ ਜੀ ਦੇ। ਡਿੱਠੇ ਲਾਲ ਮਾਸੂਮ ਦਸਮੇਸ਼ ਜੀ ਦੇ, ਬੈਠੇ ਝਾਤੀਆਂ ਮਾਰਦੇ
ਕੰਧ ਅੰਦਰ। ਵਾਹ ਜੀ ਵਾਹ।
ਬੈਠੇ ਝਾਤੀਆਂ ਮਾਰਦੇ ਕੰਧ ਅੰਦਰ। ਉਹ ਬੈਠ ਗਿਆ ਸਾਂ ਦੁੱਖਾਂ ਦੇ ਤਖ਼ਤ ਉੱਤੇ। ਬੈਠ ਗਿਆ ਸਾਂ ਦੁੱਖਾਂ ਦੇ ਤਖ਼ਤ ਉੱਤੇ, ਤੇ ਸਿਰ ਤੇ ਝੱਲਿਆ ਗਮਾਂ ਨੇ ਚੌਰ ਮੈਨੂੰ। ਸਿਰ ਤੇ ਝੱਲਿਆ ਗਮਾਂ ਨੇ ਚੌਰ ਮੈਨੂੰ। ਉਹ ਦਰਦ ਦੇਹੀ ਭੁਆਂਟਣੀ ਦੇਈ ਆ ਕੇ, ਨਹੀਂ, ਭੁੱਲ ਗਿਆ ਸੀ।
ਕੋਈ ਨਹੀਂ, ਕੋਈ ਨਹੀਂ, ਯਾਦ ਕਰ ਲਓ।
ਕਿੱਥੋਂ ਸੀ, ਕਿੱਥੋਂ ਛੱਡਿਆ?
ਦਰਦ ਦੇਹੀ ਭੁਆਂਟਣੀ।
ਦਿੱਤੀ ਦਰਦ ਭੁਆਂਟਣੀ ਅਜਿਹੀ ਆ ਕੇ, ਤੇ ਨਜ਼ਰ ਆ ਗਿਆ ਸ਼ਹਿਰ ਲਾਹੌਰ ਮੈਨੂੰ, ਤੇ ਡਿੱਠੀ ਲੋਅ ਇੱਕ ਅੱਗ ਦੇ ਮੱਚ ਉੱਤੇ। ਡਿੱਠੀ ਲੋਅ ਇੱਕ ਅੱਗ ਦੇ ਮੱਚ ਉੱਤੇ, ਲਾਲੋ ਲਾਲ ਹੋ ਕੇ ਜਿਹੜੀ ਤਪਦੀ ਸੀ। ਲਾਲੋ ਲਾਲ ਹੋ ਕੇ ਜਿਹੜੀ ਤਪਦੀ ਸੀ, ਉਹ ਬੈਠੀ ਓਸ ਉੱਤੇ ਰੱਬੀ ਰੂਹ ਕੋਈ, ਮੂੰਹ ਚੋਂ ਵਾਹਿਗੁਰੂ,
ਵਾਹਿਗੁਰੂ ਜਪਦੀ ਸੀ।
ਤੇ ਕਦੀ ਕਦੀ ਤੇ ਧੂੰਏਂ ਦੇ ਬੱਦਲਾਂ ਚੋਂ। ਹਾਂ। ਕਦੀ ਕਦੀ ਤੇ ਧੂੰਏਂ ਦੇ ਬੱਦਲਾਂ ਚੋਂ ਚੰਦ ਵਾਂਗ ਨੂਰੀ ਝਲਕ ਛਪਦੀ ਸੀ। ਤੇ ਕਦੀ ਲਹਿਰਵੀਂ ਸੁਰ ਵਿੱਚ ਆਖਦੇ ਸਨ, ਕਦੀ ਲਹਿਰਵੀਂ ਸੁਰ ਵਿੱਚ ਆਖਦੇ ਸਨ, ਚੰਦੂ ਹੋਇਆ ਸਬੱਬਾਂ ਨਾਲ ਮਿਲ ਤੇਰਾ। ਤੇ ਚੰਦੂ ਚੰਦਰੇ ਫੇਰ ਕੇ ਫੇਰ ਕੁੰਡਲ, ਤੇ ਕਾਲੀ ਤਵੀ ਨੂੰ ਹੋਰ ਵੀ ਲਾਲ ਕੀਤਾ। ਚੰਦੂ ਚੰਦਰੇ ਫੇਰ ਕੇ ਫੇਰ ਕੁੰਡਲ, ਕਾਲੀ ਤਵੀ ਨੂੰ ਹੋਰ ਵੀ ਲਾਲ ਕੀਤਾ। ਤੇ ਗਰਮੀ ਨਾਲ ਜਿਉਂ ਫੁੱਲ ਦਾ ਰੰਗ ਸੁੱਕੇ, ਇਉਂ ਫੁੱਲ ਇਲਾਹੀ ਦਾ ਹਾਲ ਕੀਤਾ।
ਵਾਹ।
ਗਰਮੀ ਨਾਲ ਜਿਉਂ ਫੁੱਲ ਦਾ ਰੰਗ ਸੁੱਕੇ, ਇਉਂ ਫੁੱਲ ਇਲਾਹੀ ਦਾ ਹਾਲ ਕੀਤਾ। ਤੇ ਇੱਕ ਨੁੱਕਰੇ ਖੜ੍ਹਾ ਕੋਈ ਆਖਦਾ ਸੀ, ਮੀਆਂ ਮੀਰ। ਇੱਕ ਨੁੱਕਰੇ ਖੜ੍ਹਾ ਕੋਈ ਆਖਦਾ ਸੀ ਕਿ ਮੇਰੀ ਅਰਜ਼ ਜੇ ਹੋਏ ਮਨਜ਼ੂਰ ਸਾਈਆਂ। ਮੇਰੀ ਅਰਜ਼ ਜੇ ਹੋਏ ਮਨਜ਼ੂਰ ਸਾਈਆਂ, ਜਾਂ ਤਾਂ ਕਹੋ ਤਾਂ ਦਿੱਲੀ ਲਾਹੌਰ ਵਿੱਚੋਂ। ਜਾਂ ਤਾਂ ਕਹੋ ਤਾਂ ਦਿੱਲੀ ਲਾਹੌਰ ਵਿੱਚੋਂ, ਕਰਾਂ ਜੁਰਮ ਦਾ ਰੰਜ ਮੈਂ ਦੂਰ ਸਾਈਆਂ। ਕਰਾਂ ਜੁਰਮ ਦਾ ਰੰਜ ਮੈਂ ਦੂਰ ਸਾਈਆਂ।
ਤੇ ਸ਼ਾਂਤ ਮਈ ਦੇ ਪੁਤਲੇ ਕਿਹਾ ਅੱਗੋਂ। ਸ਼ਾਂਤ ਮਈ ਦੇ ਪੁਤਲੇ ਕਿਹਾ ਅੱਗੋਂ, ਤੈਨੂੰ ਖਬਰ ਨਹੀਂ ਓ ਮੀਆਂ ਮੀਰ ਪਿਆਰੇ। ਤੈਨੂੰ ਖਬਰ ਨਹੀਂ ਮੀਆਂ ਮੀਰ ਪਿਆਰੇ। ਪੱਥਰ ਦਿਲਾਂ ਦੇ ਕਾਲਜੇ ਪਾੜ ਦਿੰਦੇ। ਪੱਥਰ ਦਿਲਾਂ ਦੇ ਕਾਲਜੇ ਪਾੜ ਦਿੰਦੇ ਤੇ ਸ਼ਾਂਤ ਮਈ ਦੇ ਤਿੱਖੜੇ ਤੀਰ ਪਿਆਰੇ।
ਵਾਹ ਜੀ ਵਾਹ, ਵਾਹ ਜੀ ਵਾਹ।
ਪੱਥਰ ਦਿਲਾਂ ਦੇ ਕਾਲਜੇ
ਪਾੜ ਦਿੰਦੇ, ਸ਼ਾਂਤ ਮਈ ਦੇ ਤਿੱਖੜੇ ਤੀਰ ਪਿਆਰੇ।
ਅੰਤ ਉੱਠੇ, ਅੰਤ ਉੱਠੇ ਤੇ ਰਾਵੀ ਤੇ ਜਾ ਪਹੁੰਚੇ। ਅੰਤ ਉੱਠੇ ਤੇ ਰਾਵੀ ਤੇ ਜਾ ਪਹੁੰਚੇ। ਦੇਗ ਉਬਲਦੀ ਦੇ ਵਿੱਚ ਨਹਾਉਣ ਵਾਲੇ। ਦੇਗ ਉਬਲਦੀ ਦੇ ਵਿੱਚ ਨਹਾਉਣ ਵਾਲੇ, ਸੌਂ ਗਏ ਸੀ ਰਾਵੀ ਦੀ ਤਹਿ ਥੱਲੇ। ਸੌਂ ਗਏ ਸੀ ਰਾਵੀ ਦੀ ਤਹਿ ਥੱਲੇ ਤੇ ਸਾਡੇ ਦਿਲਾਂ ਦੀ ਸੇਜ ਤੇ ਸੌਂ ਗਏ ਸੀ ਰਾਵੀ ਦੀ ਤਹਿ
ਸੌਣ ਵਾਲੇ। ਥੱਲੇ, ਸਾਡੇ ਦਿਲਾਂ ਦੀ ਸੇਜ ਤੇ ਸੌਣ ਵਾਲੇ।
ਇਹ ਸਾਧ ਸੰਗਤ ਜੀ, ਇੱਕ ਕਵੀ ਦਾ ਖਿਆਲ ਸੀ ਜਿਹੜਾ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।